ਕਿ ਉਹ ਜੋ ਸੀਗਾ ਨਾ ਵੀਅਤਨਾਮ ਯੁੱਧ ਦਾ ਇੱਕ ਹੀਰੋ ਸੀਗਾ, ਸ਼ਾਇਦ ਮਿਸਟਰ ਪਲੰਪ ਉਹਦਾ ਨਾਮ ਸੀਗਾ, ਕੁਛ ਇਸ ਤਰ੍ਹਾਂ ਦਾ।
ਜੀ।
ਤੇ ਉਹ ਬੰਦਾ ਮਤਲਬ ਕਿ ਜਿੰਨੀਆਂ ਵੀ ਚੜ੍ਹਾਈਆਂ ਕੀਤੀਆਂ ਉਹਨੇ ਉਸ ਵੇਲੇ ਯੁੱਧ ਦੇ ਵਿੱਚ, ਵੀਅਤਨਾਮ ਯੁੱਧ ਅਮਰੀਕਾ ਦਾ ਬਹੁਤ ਹਿਸਟਰੀ ਦੇ ਵਿੱਚ ਦਰਜ ਆ।
ਹੂੰ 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 ਬਿਲਕੁਲ ਜੀ। ਜੀ।
ਤਾਂ ਉਹਨੇ ਮਤਲਬ ਕਿ ਟਾਰਗੇਟ ਫੁੰਡਿਆ ਵਾਪਸ, ਤੇ ਜਿਹੜੀ ਉਹਦੀ ਆਖਰੀ ਉਹ ਸੀਗੀ ਨਾ ਚੜ੍ਹਾਈ, ਉਹਦੇ 'ਚ ਉਹ ਟਾਰਗੇਟ ਹੋ ਗਿਆ, ਮਤਲਬ ਕਿ ਥੱਲਿਓਂ ਮਾਰਿਆ ਕੁਛ ਤੇ ਹੋ ਗਿਆ, ਪਰ ਉਹਨੇ ਆਪਦਾ ਪੈਰਾਸ਼ੂਟ ਇਸਤੇਮਾਲ ਕਰ ਲਿਆ ਤਾਂ ਬਚ ਗਿਆ।
ਹੂੰ। ਜੀ।
ਦੱਸਦੇ ਆ ਕਿ ਜਦੋਂ ਬਜ਼ੁਰਗੀ ਦੀ ਅਵਸਥਾ 'ਚੋਂ ਪਾਇਲਟ ਕਿਤੇ ਗਿਆ ਤੇ ਜਦੋਂ ਉਹ ਖਾਣਾ ਖਾਣ ਕਿਸੇ ਰੈਸਟੋਰੈਂਟ 'ਚ ਵੜਿਆ, ਹੀਰੋ ਸੀਗਾ ਉਹ ਪੂਰਾ, ਤਾਂ ਉਸ ਵੇਲੇ ਜਿਹੜਾ ਉੱਥੇ ਕੰਮ ਕਰ ਰਿਹਾ ਸੀ ਇੱਕ ਵੇਟਰ, ਉਹ ਸਿਆਣ ਕੇ ਉਹਦੇ ਕੋਲ ਆ ਗਿਆ।
ਹੂੰ।
ਉਹਨੇ ਦੱਸਿਆ ਕਿ ਤੁਸੀਂ ਫਲਾਣੇ? ਉਹਨੇ ਕਿਹਾ ਹਾਂ ਜੀ।
ਜੀ।
ਉਹਨੇ ਆਖਿਆ ਜੀ ਮੈਨੂੰ ਜਾਣਦੇ ਹੋ?
ਹੂੰ
ਉਹਨੇ ਕਿਹਾ ਨਹੀਂ। ਉਹਨੇ ਕਿਹਾ ਜੀ ਜਿਹੜੀ ਤੁਹਾਡੀ ਆਖਰੀ ਚੜ੍ਹਾਈ ਸੀਗੀ ਨਾ, ਜੋ ਤੁਸੀਂ ਉਡਾਣ ਭਰੀ ਜਿਹਦੇ 'ਚ ਵਾਲ-ਵਾਲ ਬਚੇ ਸੀ ਸਰ, ਉਹਦਾ ਪੈਰਾਸ਼ੂਟ ਮੈਂ ਬੰਨਿਆ ਸੀ।
ਹੂੰ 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 ਜੀ। ਹਾਂ।
ਤਾਂ ਦੱਸਦੇ ਆ ਕਿ ਉਸ ਬੰਦੇ ਨੇ ਉਹਨੂੰ ਘੁੱਟ ਕੇ ਗਲ ਨਾਲ ਲਾ ਲਿਆ, ਮੈਂ ਤਾਂ ਤੈਨੂੰ ਯਾਦ ਕਰਦਾ ਆ ਯਾਰ ਆਲਵੇਜ਼, ਮੈਂ ਤਾਂ ਤੈਨੂੰ ਲੱਭਦਾ ਸੀਗਾ ਕਿ ਬਈ ਮਤਲਬ ਕਿ ਤੇਰਾ ਬੰਨਿਆ ਪੈਰਾਸ਼ੂਟ ਜੇ ਧੋਖਾ ਦੇ ਜਾਂਦਾ
ਹੂੰ। <laughs> ਕਿਆ ਬਾਤ। ਹੂੰ। ਜੀ।
ਤਾਂ ਬਈ ਮੈਂ ਗਿਆ ਸੀਗਾ।
ਬਿਲਕੁਲ।
ਤਾਂ ਮਤਲਬ ਇਹ ਇੱਕ ਭਾਵਨਾ ਜਿਹੜੀ ਗ੍ਰੈਟੀਟਿਊਡ ਦੀ, ਤਾਂ ਉਹ ਫੋਟੋ ਜਿਹੜੀ ਉਹ ਬਹੁਤ ਕੱਲ੍ਹ ਦੀ ਕਹਿ ਲਓ ਕਿ ਚੱਲੀ ਮੁੜ ਕੇ, ਕਿ ਜਿਹਦੇ 'ਚ ਜੱਫੀ ਜਿਹੜੀ ਪਾਈ ਗਈ ਆ।
ਭਾਵਨਾ, ਬਿਲਕੁਲ ਜੀ, ਬਿਲਕੁਲ ਮਿੰਟੂ ਜੀ। ਹੂੰ ਹੂੰ।